ਹੌਲੀ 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 ਪੁੱਤ, ਆਈ ਨੀ ਸਮਾਰ ਕੇ ਮਾਰ ਕਰੋੜ ਕੇ।
ਹੂੰ।
ਆ ਦੇਖ, ਆਏ ਦੇਖੀ, ਮੈਂ ਤੈਨੂੰ ਦੱਸਦੀ ਆ, ਇੱਧਰ ਹੋ। ਆਏ ਨਾ ਰੇਤਾ ਕੱਢ, ਆ ਦੇਖ, ਆਏ ਆਏ ਖੱਲਾਂ ਚੋਂ ਰੇਤਾ ਕੱਢ ਆਏ। ਮੇਰੀ ਗੱਲ ਸੁਣ, ਹੁਣ ਤੂੰ ਵੱਡੀ ਹੋ ਗਈ, ਕੰਮ ਕਰਨਾ ਸਿੱਖ।
ਅੱਛਾ।
ਤੈਨੂੰ ਦੋ ਸਾਲਾਂ ਨੂੰ ਵਿਆਹ ਦੂਗੀ ਤੇਰੀ ਮਾਂ। ਜੇ ਤੈਨੂੰ ਕੰਮ ਨਾ ਕਰਨਾ ਆਇਆ, ਐਵੇਂ ਸਹੁਰੇ ਗਾਲਾਂ ਕੱਢੀ ਜਾਣਗੇ। ਤੂੰ ਨਾ ਮੇਰੇ ਤੋਂ ਸਿੱਖ ਲਿਆ ਕਰ।
ਉਹ
ਮੇਰੀ ਗੱਲ ਸੁਣ, ਤੇਰੀ ਮਾਂ ਦਾ ਟਾਈਮ ਨਹੀਂ ਹੁੰਦਾਗਾ, ਉਹ ਤੈਨੂੰ ਲਾਉਂਦੀ ਨੀ, ਤੈਨੂੰ ਮੈਂ ਕੰਮ ਸਿਖਾ ਦਿਆ ਕਰੂੰਗੀ। ਤੂੰ ਕਰਿਆ ਕਰ, ਮੈਂ ਤੈਨੂੰ ਦੱਸਿਆ ਕਰੂੰਗੀ।
ਕੋਈ ਨਾ ਆਂਟੀ, ਮੈਂ ਸਿੱਖ ਜੂੰਗੀ ਹੌਲੀ ਹੌਲੀ, ਹਜੇ ਪਹਿਲੀ ਵਾਰ ਕਰੀ ਜਾਂਦੀ ਨਾ ਤਾਂ ਕਰਕੇ।
ਹਾਂ ਦੇਖ, ਐ ਦੱਬ ਕੇ, ਹਾਂ ਦੱਬ ਕੇ ਹੱਥ ਚਲਾ।
ਐ
ਹਾਂ ਹਾਂ, ਦੱਬ ਕੇ ਦੱਬ ਕੇ ਦੱਬ ਕੇ, ਹਾਂ।
ਐ
ਵਾਲੀ ਸਿਆਣੀ ਆ। ਖੀਰ ਸਵਾਦ ਸੀ ਨਾ?
ਹਾਂ, ਬਹੁਤ ਸਵਾਦ ਸੀ।
ਮੈਂ ਮੈਂ ਹਰ ਰੋਜ਼ ਤੈਨੂੰ ਦਿਆ ਕਰੂੰ ਕੋਈ ਨਾ ਕੋਈ ਚੀਜ਼ ਖਾਣ ਨੂੰ, ਠੀਕ ਆ? ਤੂੰ ਕੰਮ ਕਰਨੇ ਸਿੱਖਿਆ ਕਰ, ਮੈਂ ਸਿਖਾਉਂਗੀ ਤੈਨੂੰ।
ਠੀਕ ਹੈ ਆਂਟੀ। ਹਾਂ, ਤੁਸੀਂ ਮੈਨੂੰ ਦੱਸ ਦਿਆ ਕਰੋ। ਮੈਂ ਮੰਮੀ ਨੂੰ ਨਾ ਬਥੇਰੇ ਵਾਰ ਕਿਹਾ ਵੀ ਮੰਮੀ ਕੋਈ ਨਾ ਤੂੰ ਮੈਨੂੰ ਕੰਮ ਦੱਸ ਦਿਆ ਕਰ ਸਾਰੇ, ਨਾਲੇ ਮੈਂ ਸਿੱਖ ਜੂੰਗੀ। ਮੰਮੀ ਕਹਿ ਦਿੰਦੇ ਕੋਈ ਨਾ ਪੁੱਤ, ਮੈਂ ਹੈਗੀ ਆ ਕੰਮ ਕਰਨ ਨੂੰ।
ਲੈ ਕਿਉਂ ਹੈਗੀ ਆ ਐਵੇਂ ਪੁੱਤ? ਬਗਾਨੇ ਘਰ ਵਾਲੇ ਲੜਦੇ ਰਹਿੰਦੇ ਆ, ਫਿਰ ਅਗਲਾ ਕਹਿੰਦਾ ਤੇਰੀ ਮਾਂ ਨੇ ਤੈਨੂੰ ਚੱਜ ਨਹੀਂ ਸਿਖਾਇਆ, ਮਾਵਾਂ ਨੂੰ ਗਾਲਾਂ ਕੱਢਦੇ ਆ। ਨਾ ਤੂੰ ਸੁਣ ਲੇਗੀ ਆਪਦੀ ਮਾਂ ਬਾਰੇ ਗਾਲਾਂ?
ਨਾ, ਮੈਂ ਮੇਰੀ ਮਾਂ ਬਾਰੇ ਨਹੀਂ ਕੁਝ ਸੁਣ ਸਕਦੀ। ਜੇ ਮੇਰੀ ਮਾਂ ਨੂੰ ਕੋਈ ਵੀ ਕੁਝ ਕਹੂਗਾ ਨਾ, ਮੈਂ ਤਾਂ ਉਹਨੂੰ ਫੜ ਕੇ ਕੁੱਟੂੰਗੀ।
ਇਹ ਗੱਲ ਆ, ਮਾਂ ਬਾਰੇ ਕੋਈ ਨਹੀਂ ਮਾੜਾ ਸੁਣਦਾ ਹੁੰਦਾ। ਤੂੰ ਕੰਮ ਸਿੱਖਿਆ ਕਰ, ਫਿਰ ਕੋਈ ਨਹੀਂ ਬੋਲਦਾ।
ਠੀਕ ਹੈ ਆਂਟੀ।
ਚੱਲ ਫਿਰ ਕਰ, ਸਮਾਰ ਕੇ ਕਰਦੀ, ਠੀਕ ਹੈ ਨਾ?
ਚੰਗਾ।
ਹਾਂ ਲਾ ਮੇਰੀ ਧੀ, ਬਾਹਲੀ ਸਿਆਣੀ ਹੈਗੀ।
ਚੰਗਾ।
ਆ ਯਾਦਾਂ ਛੱਡ ਕੇ ਵੀ ਮੇਰੀਆਂ ਫੋਟੋਆਂ ਨੂੰ ਦੇਖ ਦੇਖ ਰੋਈ ਜਾਈ। ਜੇ ਕੋਈ ਤੈਨੂੰ ਦੁੱਖ ਤਕਲੀਫ ਸੀ, ਕਿਸੇ ਨੇ ਤੈਨੂੰ ਕੁਛ ਕਿਹਾ ਸੀ, ਤੂੰ ਮੈਨੂੰ ਦੱਸ ਦਿੰਦਾ। ਮੈਨੂੰ ਕਿਹਦੇ ਸਹਾਰੇ ਛੱਡ ਕੇ ਐਂ ਤਾਂ ਦੱਸ ਦੇ। ਕਹਿੰਦੇ ਹੁੰਦੇ ਆ ਨਾ, ਲੋਕ ਧੀਆਂ ਜੰਮਣ ਤੋਂ ਨਹੀਂ ਡਰਦੇ, ਧੀ ਦਾ ਦੁੱਖ ਨਹੀਂ ਹੁੰਦਾ ਕੋਈ, ਪਰ ਆਹ ਦੁੱਖ ਹੁੰਦਾ ਜਦੋਂ ਧੀਆਂ ਭੱਜ ਜਾਂਦੀਆਂ ਕਿਸੇ ਨਾਲ, ਮਾਂ ਪਿਓ ਦੀ ਨੀਵੀਂ ਪਵਾ ਜਾਂਦੀਆਂ। ਕਮਲੀਏ, ਤੇਰੇ ਪਿਓ ਨੇ ਕਿੱਡੀ ਲਾਡਾਂ ਚਾਵਾਂ ਨਾਲ ਤੈਨੂੰ ਪਾਲੀ ਸੀ, ਪਰ ਮੈਨੂੰ ਨਹੀਂ ਸੀ ਪਤਾ ਵੀ ਤੂੰ ਵੱਡੀ ਹੋ ਕੇ ਆਪਦੇ ਪਿਓ ਨੂੰ ਖਾ ਲੇਂਗੀ। ਡੈਣੇ, ਮੈਂ ਤੈਨੂੰ ਧੀ ਨਹੀਂ ਸੀ ਜੰਮਿਆ, ਮੈਂ ਤੈਨੂੰ ਡੈਣ ਜੰਮਿਆ ਸੀ। ਅਰੇ ਵਾਹ, ਆਏ ਰੱਬਾ, ਮੈਂ ਕਿਹਨੂੰ ਦੁੱਖ ਸੁਣਾ? ਮੇਰਾ ਤਾਂ ਹੁਣ ਦੁੱਖ ਸੁਣਨ ਵਾਲਾ ਤੂੰ ਹੀ ਸੀ ਨਾ ਇੱਕ। ਤੈਨੂੰ ਪਤਾ ਸੀ ਤੇਰੇ ਬਗੈਰ ਮੇਰਾ ਕੋਈ ਵੀ ਨਹੀਂ ਸੀ।
ਹੁਣ ਦੱਸ ਦੇ, ਮੈਂ ਕਿਹਦੇ ਨਾਲ ਦੁੱਖ ਸੁੱਖ ਸਾਂਝੇ ਕਰਾਂ, ਕਿਹਨੂੰ ਮੈਂ ਗੱਲਾਂ ਦੱਸਾਂ? ਹਾਏ ਰੱਬਾ, ਮੈਨੂੰ ਵੀ ਮੌਤ ਦੇ ਦੇ, ਮੈਨੂੰ ਵੀ ਉਹਦੇ ਕੋਲੇ ਲੈ ਜਾ, ਮੈਂ ਕੀ ਕਰਾਂ? ਹਾਏ, ਜੇ ਕੋਈ ਮੈਨੂੰ ਕੁਛ ਬਾਹਰ ਕਹਿੰਦਾ ਹੁੰਦਾ ਸੀ, ਕੋਈ ਬੁੜੀ ਮੇਰੇ ਨਾਲ ਗੱਲ ਕਰਦੀ, ਆ ਕੇ ਮੈਂ ਤੈਨੂੰ ਦੱਸਦੀ ਹੁੰਦੀ ਸੀ ਵੀ ਮਨਿੰਦਰ ਦੇ ਬਾਪੂ, ਅੱਜ ਮੈਨੂੰ ਫਲਾਨੀ ਬੁੜੀ ਨੇ ਆਹ ਗੱਲ ਕਹੀ। ਪਰ ਤੂੰ ਮੇਰੇ ਕੋਲੇ ਭੋਰੇ ਨਹੀਂ ਗੱਲ ਕਰੀ, ਤੂੰ ਮੈਨੂੰ ਕੋਈ ਵੀ ਦੁੱਖ ਦੱਸਿਆ ਨਹੀਂ ਆਪਦਾ ਵੀ ਮੈਨੂੰ ਕਿਸੇ ਬੰਦੇ ਨੇ ਆਹ ਗੱਲ ਕਹੀ ਹੈ। ਐਡਾ ਕੀ ਤੇਰੇ ਮਨ 'ਚ ਆ ਗਈ ਸੀ ਵੀ ਤੂੰ ਫਾਹਾ ਲੈ ਕੇ ਮੁੱਕਣਾ ਸੀ, ਮੈਨੂੰ ਇੱਥੇ ਰੋਲਣਾ ਸੀ? ਆਹ ਘਰ-ਬਾਰ ਐਡਾ ਵੱਡਾ ਛੱਡ ਗਿਆ। ਜੇ ਤੂੰ ਮਾੜੀ ਜੀ ਮੇਰੇ ਨਾਲ ਗੱਲ ਕਰਦਾ ਨਾ, ਆਪਾਂ ਇਹ ਪਿੰਡ ਛੱਡ ਜਾਂਦੇ, ਆਪਾਂ ਕਿਤੇ ਹੋਰ ਰਹਿਣ ਲੱਗ ਜਾਂਦੇ। ਕੋਈ ਜ਼ਰੂਰੀ ਥੋੜਾ ਸੀ ਵੀ ਆਪਾਂ ਪਿੰਡ 'ਚ ਰਹਿਣਾ ਸੀ। ਪਰ ਤੂੰ ਮੈਨੂੰ ਐਡਾ ਧੋਖਾ ਨਹੀਂ ਸੀ ਦੇਣਾ, ਮੇਰੇ ਨਾਲ ਕੋਈ ਵੀ ਗੱਲ ਨਹੀਂ ਕਰਕੇ ਗਿਆ। ਹਾਏ ਰੱਬਾ ਓਏ, ਮੈਂ ਕਿੱਧਰ ਜਾਵਾਂ, ਮੈਂ ਕੀ ਕਰਾਂ? ਹਾਏ, ਆਹ ਤੇਰੀਆਂ ਚੀਜ਼ਾਂ ਪਿੱਛੇ, ਤੇਰੀ ਹਰ ਇੱਕ ਚੀਜ਼ ਦੇਖ ਦੇਖ ਕੇ ਮੈਂ ਤੜਫਦੀ ਰਹਿੰਦੀ ਹਾਂ। ਮੇਰਾ ਕੀ ਜੀਣਾ ਜੱਗ ਤੇ, ਦੱਸ ਮੈਂ ਕਰਾਂ ਵੀ ਕੀ? ਹਾਂ, ਏਡੇ ਏਡੇ ਘਰ ਪਾ ਕੇ ਛੱਡ ਗਿਆ ਹੈ। ਕਹਿੰਦਾ ਹੁੰਦਾ ਸੀ ਤੂੰ ਤਾਂ ਆਪਣੀ ਧੀ ਪੜ੍ਹ ਲਿਖ ਕੇ ਨੌਕਰੀ ਲੱਗੂਗੀ, ਫਿਰ ਸੋਹਣੀ ਜਿਹੀ ਕੋਠੀ ਪਾਵਾਂਗੇ, ਆਪਾਂ ਮਨਿੰਦਰ ਦਾ ਵਿਆਹ ਕਰਾਂਗੇ, ਆਪਾਂ ਜਮਾਈ ਨੂੰ ਇੱਥੇ ਪੁੱਤ ਬਣਾ ਕੇ ਰੱਖਾਂਗੇ, ਇਹ ਕੋਠੀ 'ਚ ਉਹ ਰਹਿਣਗੇ। ਪਰ ਕਮਲਿਆ, ਤੂੰ ਤਾਂ ਕੱਚੇ ਘਰ 'ਚ ਵੀ ਨਹੀਂ ਰਿਹਾ। ਹਾਏ ਹਾਏ ਰੱਬਾ, ਦੱਸ ਦੇ ਮੈਂ ਦੁੱਖ ਕਿਹਦੇ ਕੋਲੇ ਰੋਵਾਂ, ਕੋਈ ਸੁਣਨ ਵਾਲਾ ਨਹੀਂ ਰਿਹਾ। ਹਾਏ, ਤਾਂ ਦੱਸ ਦੇ, ਇੱਕ ਵਾਰ ਤਾਂ ਆ ਕੇ ਸੀ ਮੇਰੇ ਦਾ ਦੁੱਖ ਸੁੱਖ ਸੁਣ ਲਾ। ਤੂੰ ਤਾਂ ਮੈਨੂੰ ਕਹਿੰਦਾ ਹੁੰਦਾ ਸੀ, ਜਦੋਂ ਮੈਂ ਮਨਿੰਦਰ ਨੂੰ ਯਾਦ ਕਰਕੇ ਰੋਂਦੀ ਹੁੰਦੀ ਸੀ, ਕਹਿੰਦਾ ਹੁੰਦਾ ਸੀ ਉਹਨੂੰ ਯਾਦ ਨਾ ਕਰਿਆ ਕਰ, ਮੈਂ ਹੈਗਾ ਨਾ, ਮੈਂ ਤੇਰੇ ਨਾਲ ਖੜਾ ਨਾ, ਸਾਰੀ ਉਮਰ ਦਾ ਮੈਂ ਤੇਰਾ ਸਾਥ ਹਾਂ ਨਾ। ਪਰ ਤੂੰ ਤਾਂ ਉਮਰ ਮੇਰੀ ਵਿੱਚ ਹੀ ਛੱਡ ਗਿਆ। ਹਾਏ, ਆ ਤੇਰਾ ਟਰੈਕਟਰ ਖੜਾ, ਦੱਸ ਆ ਕੀ ਕੰਮ ਦਾ ਹੁਣ ਆਪਣੇ? ਆ ਕੋਈ ਕੰਮ ਦਾ ਨਹੀਂ। ਸਾਰਾ ਦਿਨ ਕਦੇ ਇਹਨੂੰ ਖੇਤ ਲੈ ਗਿਆ, ਕਦੇ ਕਿਤੇ ਲੈ ਗਿਆ। ਹਾਏ।
ਪੁੱਤ, ਤੂੰ ਨਾ ਰੋਣਾ ਬੰਦ ਕਰ, ਅੱਜ ਤੋਂ ਬਾਅਦ ਤੇਰਾ ਰੋਣਾ ਬੰਦ। ਤੇ ਨਾਲੇ ਮੇਰੀ ਗੱਲ ਸੁਣ ਲੈ, ਤੈਨੂੰ ਕਦੇ ਵੀ ਨਾ ਕੋਈ ਇਸ ਘਰ 'ਚ ਤੰਗ ਪਰੇਸ਼ਾਨ ਕਰੇ, ਤੂੰ ਆਪਦੇ ਬਾਪ ਨੂੰ ਯਾਦ ਕਰ ਲਈ। ਦੋ ਮਿੰਟ ਤੋਂ ਪਹਿਲਾਂ ਨਾ ਮੈਂ ਇੱਥੇ ਹਾਜ਼ਰ ਹੋਊਂਗਾ।
ਪਾਪਾ, ਜੇ ਉਹਨਾਂ ਨੇ ਉਹਦਾ ਦੂਜਾ ਵਿਆਹ ਕਰਤਾ?
ਹੈ ਪਾਗਲ, ਐਂ ਦੂਜਾ ਵਿਆਹ ਕਿਵੇਂ ਕਰ ਦੇਣਗੇ? ਕਿਉਂਕਿ ਡੰਗਰ ਪਸ਼ੂਆਂ ਦਾ ਕੰਮ ਥੋੜੀ ਹੈ ਵੀ ਇਸ ਕਿੱਲੇ ਤੋਂ ਖੋਲੀ ਉਸ ਕਿੱਲੇ ਤੇ ਬੰਨੀ। ਕਾਨੂੰਨ ਵੀ ਕੋਈ ਚੀਜ਼ ਹੈ। ਪਹਿਲਾ ਨੰਬਰ ਤਾਂ ਇੱਥੇ ਤੱਕ ਨੌਬਤ ਆਉਂਦੀ ਓ ਨਹੀਂ ਹੈਗੀ ਵੀ ਇਹ ਇਹਦਾ ਦੂਜਾ ਵਿਆਹ ਕਰ ਦੇਣਗੇ। ਜੇ ਨੌਬਤ ਆਈ ਵੀ ਫਿਰ ਕੋਰਟ ਕਚਹਿਰੀਆਂ ਦੇ ਚੱਕਰ ਪੁੱਤ ਆਪਾਂ ਨੂੰ ਕਢਾਉਣੇ ਆਉਂਦੇ ਨੇ।
ਉਹ ਨਹੀਂ ਭਗਵਾਨ ਨੇ, ਉਹ ਵੀ ਗੱਲ ਛੱਡ। ਆਹ ਹੁਣ ਜਿਹੜੀਆਂ ਗੱਲਾਂ ਵਾ ਉਹਨਾਂ ਨੂੰ ਸਮਝਾਈਆਂ ਨੇ ਨਾ ਅਸੀਂ, ਉਹ ਗੱਲਾਂ ਦੇ ਵਿੱਚ ਹੱਲ ਜ਼ਰੂਰ ਨਿਕਲੂਗਾ, ਠੀਕ ਹੈ? ਤੇ ਤੈਨੂੰ ਇਸ ਘਰ ਚੋਂ ਹਿਲਾਉਣ ਵਾਲਾ ਕੋਈ ਵੀ ਨਹੀਂ। ਨਾਲੇ ਮੇਰੀ ਇੱਕ ਗੱਲ ਸੁਣ ਲੈ, ਆਹ ਜਦੋਂ ਮੈਂ ਤੇਰਾ ਵਿਆਹ ਕੀਤਾ ਹੈ, ਤੇਰੀ ਮਾਂ ਨੇ ਮੈਨੂੰ ਸਪੈਸ਼ਲ ਕਿਹਾ ਸੀ ਵੀ ਇਹਨਾਂ ਦੇ ਨਾ ਇੱਕ ਫੈਕਟਰੀ ਨਾਂ ਲਵਾ ਦਿਓ। ਉਹ ਮੈਂ ਐਵੇਂ ਨਹੀਂ ਲਵਾਈ ਸੀ, ਉਹ ਮੈਂ ਤਾਂ ਲਵਾਈ ਸੀ ਵੀ ਇਹ ਆਪਣੀ ਮੂਹਰੇ ਬੋਲਣੀ ਨਾ। ਤੇ ਨਾਲੇ ਹੁਣ ਤੂੰ ਕਿਉਂ ਪਰਵਾਹ ਕਰਦੀ ਐ? ਤੇਰੇ ਬਾਪ ਕੋਲ ਕੋਈ ਨੋਟਾਂ ਦਾ ਘਾਟਾ ਹੈ? ਜੇ ਮਾੜਾ ਜਿਹਾ ਵੀ ਸਿਰ ਚੱਕਣ ਲੱਗੂਗਾ ਨਾ, ਨੋਟਾਂ ਦੀਆਂ ਗੱਡੀਆਂ ਸੱਟ ਸੱਟ ਕੇ ਨਾ ਉਹਦਾ ਸਿਰ ਥੱਲੇ ਦੱਬ ਦੂੰਗਾ, ਜੇ ਕੋ ਤੋਂ ਸਿਰ ਚੱਕਿਆ ਹੀ ਨਾ ਜਾਵੇ।
ਹਾਂ ਪੁੱਤ, ਤੈਨੂੰ ਇਹਨਾਂ ਤੋਂ ਦਬਣ ਦੀ ਲੋੜ ਨਹੀਂ ਹੈਗੀ, ਤੂੰ ਕਿਸੇ ਗੱਲੋਂ ਕਾਣੀ ਨਹੀਂ ਹੈਗੀ। ਇਹ ਤਾਂ ਸਭ ਨਾਲ ਹੀ ਬਣਦੀ ਏ, ਕਿਸੇ ਦੇ ਬੱਚਾ ਹੋ ਜਾਂਦਾ, ਕਿਸੇ ਦੇ ਬੱਚਾ ਨਹੀਂ ਹੁੰਦਾ। ਜਿਹੜੀ ਚੀਜ਼ ਹੈਗੀ ਪਰਮਾਤਮਾ ਦੇ ਹੱਥ ਵੱਸ ਹੈ, ਇਨਸਾਨ ਉੱਥੇ ਕੀ ਕਰ ਸਕਦਾ?
ਨਾਲੇ ਇਹਦੇ ਵਿੱਚ ਮੇਰਾ ਕਸੂਰ ਤਾਂ ਨਹੀਂ ਮੰਮੀ।
ਉਹੀ ਤਾਂ ਗੱਲ ਹੈ ਪੁੱਤ, ਤੇਰਾ ਕੋਈ ਕਸੂਰ ਨਹੀਂ।
ਪੁੱਤ, ਇਹਦੇ 'ਚ ਨਾ ਤੇਰਾ, ਨਾ ਸਾਡਾ ਤੇ ਨਾ ਤੇਰੇ ਸਹੁਰੇ ਪਰਿਵਾਰ ਦਾ ਕੋਈ ਕਸੂਰ ਹੈ। ਇਹ ਤਾਂ ਸਭ ਉਸ ਪਰਮਾਤਮਾ ਦੇ ਹੱਥ 'ਚ ਹੈ। ਪਰ ਮੈਂ ਇਕੱਲੇ ਪੈਸੇ ਦਾ ਹੰਕਾਰ ਨਹੀਂ ਕਰਦਾ, ਪਰਮਾਤਮਾ ਵੀ ਵੱਡੀ ਚੀਜ਼ ਹੈਗੀ। ਮੈਨੂੰ ਉਸ 'ਤੇ ਵੀ ਭਰੋਸਾ ਹੈ ਵੀ ਪਰਮਾਤਮਾ ਵੀ ਤੇਰਾ ਸਾਥ ਦੇਊਗਾ।
ਚਲ ਕੋਈ ਨਾ ਪੁੱਤ, ਪਰ ਇੱਕ ਗੱਲ ਹੈਗੀ, ਇਹਨਾਂ ਨੇ ਮਾੜਾ ਮੋਟਾ ਵੀ ਦਿਮਾਗ ਤੋਂ ਕੰਮ ਨਹੀਂ ਲੈਤਾ। ਇਹਨਾਂ ਨੇ ਇਹ ਨਹੀਂ ਸੋਚਿਆ ਵੀ ਜੇ ਇਹਦੀ ਜਗ੍ਹਾ ਤੇ ਸਾਡੀ ਆਪਦੀ ਧੀ ਹੁੰਦੀ ਫਿਰ ਅਸੀਂ ਉਹਦਾ ਕੀ ਕਰਦੇ? ਉਹਨੂੰ ਲਿਆ ਕੇ ਘਰੇ ਬਿਠਾ ਲੈਂਦੇ ਤੇ ਜਵਾਈ ਇਹਨਾਂ ਦਾ ਦੂਜਾ ਵਿਆਹ ਕਰਾ ਲੈਂਦਾ। ਉਹੀ ਗੱਲ ਹੈ ਨਾ, ਬਗਾਨੀ ਤਾਂ ਬਗਾਨੀ ਹੁੰਦੀ ਹੈ, ਉਹ ਕਦੇ ਆਪਦੀ ਨਹੀਂ ਸਮਝਦੇ। ਸਹੁਰੇ ਚੀਜ਼ ਹੀ ਐਸੀ ਨੇ।
ਦੇਖ ਭਗਵਾਨ ਨੇ, ਇੱਕ ਗੱਲ ਤਾਂ ਮੈਂ ਤੈਨੂੰ ਕਹਿਣਾ, ਆਪਾਂ ਇਹ ਨਹੀਂ ਵੀ ਇਹ ਆਪਣੀ ਧੀ ਹੈ, ਆਪਾਂ ਤਾਂ ਇਹਦੇ ਉਸ 'ਚ ਹੀ ਗੱਲ ਕਰਨੀ ਹੈ। ਦੇਖ, ਇੱਕ ਗੱਲ ਤਾਂ ਹਰ ਇੱਕ ਪਰਿਵਾਰ ਚਾਹੁੰਦਾ ਹੁੰਦਾ ਵੀ ਸਾਡੇ ਘਰ ਕੋਈ ਪੋਤਾ ਪੋਤੀ ਹੋਵੇ, ਅਗਲਾ ਆਪਦਾ ਪਰਿਵਾਰ ਵਧਣਾ ਦੇਖਦਾ ਚਾਹੁੰਦਾ ਹੁੰਦਾ। ਇਹ ਤਾਂ ਤੂੰ ਮੰਨਦੀ ਹੈ ਨਾ, ਆਪਣੇ ਵੀ ਮਾਂ ਪਿਓ ਨੇ ਜਦੋਂ ਕਿਤੇ ਆਪਾਂ ਜਨਮ ਲਿਆ ਹੋਊਗਾ ਤਾਂ ਜਾਂ ਜਦੋਂ ਇਹਨੇ ਆਪਣੇ ਘਰੇ ਜਨਮ ਲਿਆ ਸੀ, ਆਪਾਂ ਨੂੰ ਕਿੰਨੀ ਖੁਸ਼ੀ ਹੋਈ ਸੀ।
ਨਾ ਕੀ ਗੱਲ ਜੀ, ਆਪਾਂ ਨੂੰ ਇਸ ਗੱਲ ਦੀ ਖੁਸ਼ੀ ਨਹੀਂ ਹੋਊਗੀ? ਚੱਲ ਪੋਤਾ ਪੋਤੀ ਨਾ ਸਹੀ, ਘੱਟੋ ਘੱਟ ਦੋਤਾ ਦੋਤੀ ਤਾਂ ਆਪਣੇ ਘਰੇ ਵੀ ਖੇਡੂਗਾ।
ਉਹ ਤਾਂ ਹੈ, ਜੇ ਉਹਨਾਂ ਨੂੰ ਪੋਤਾ ਪੋਤੀ ਮਿਲੂ, ਆਪਾਂ ਨੂੰ ਦੋਤਾ ਦੋਤੀ ਮਿਲੂ।
ਜੀ ਆਪਣੀ ਉਹੀ ਤਾਂ ਗੱਲ ਹੈ, ਜੇ ਆਪਣੀ ਸੁੱਖ ਮਾਂ ਬਣੂਗੀ, ਤੁਸੀਂ ਹਿਸਾਬ ਲਾ ਲਓ ਆਪਾਂ ਨੂੰ ਕਿੰਨਾ ਸੁੱਖ ਮਿਲੂਗਾ।
ਹਾਂ,
ਆਪਣੇ ਤੋਂ ਤਾਂ ਚਾਅ ਨਹੀਂ ਚੱਕਿਆ ਜਾਣਾ।
ਦੇਖ ਬਈ, ਇੱਕ ਗੱਲ ਤਾਂ ਹੈਗੀ ਹੈ, ਪਰਮਾਤਮਾ ਸੁਣ ਲੈ, ਆ ਤੇਰਾ ਟਰੀਟਮੈਂਟ ਸਹੀ ਹੋ ਜੇ ਜਿਵੇਂ ਮੈਂ ਉਹਨਾਂ ਨੂੰ ਕਿਹਾ ਹੈਗਾ, ਤੇ ਪੋਤਾ ਹੋਵੇ ਚਾਹੇ ਪੋਤੀ, ਮੈਂ ਦੇਖ ਉਹਨੂੰ ਗੱਡੀ ਤੇ ਨਹੀਂ ਕਿਸੇ ਹੋਰ ਚੀਜ਼ ਤੇ ਨਹੀਂ, ਮੋਢੇ ਤੇ ਬਿਠਾ ਕੇ ਲੈ ਕੇ ਜਾਇਆ ਕਰੂੰਗਾ ਵੀ ਚੱਲ ਓਏ ਚੱਲ ਤੈਨੂੰ ਬਾਜ਼ਾਰ ਘੁਮਾ ਕੇ ਲੈ ਕੇ ਆਵਾਂ ਪੈਦਲ ਚੱਲ ਕੇ, ਠੀਕ ਹੈ ਨਾ? ਹਾਂ, ਬਸ ਐਂ ਹੱਸਦੀ ਰਿਹਾ ਕਰ ਪੁੱਤ, ਐਂ ਵਧੀਆ ਲੱਗਦੀ ਤੂੰ।
ਕੋਈ ਨਹੀਂ ਪਾਪਾ ਜੀ।
ਰੱਬ ਤੇ ਆਸਾਂ ਰੱਖਿਆ ਕਰਦੇ ਨੇ ਪੁੱਤ, ਅਰਦਾਸ ਕਰਿਆ ਕਰ ਪ੍ਰਮਾਤਮਾ ਅੱਗੇ ਆਥਣ ਤੜਕੇ, ਕੀ ਪਤਾ ਤੇਰੀ ਸੁੰਨੀ ਝੋਲੀ ਉਹ ਕਦੋਂ ਭਰ ਦੇ। ਉਹ ਦਾਤ ਦੇਣ ਲੱਗਿਆ ਨਾ ਟਾਈਮ ਨਹੀਂ ਲਾਉਂਦਾ ਹੁੰਦਾ।
ਹਾਂਜੀ ਮੰਮੀ।
ਹਾਂ ਬਸ ਮਨ
ਬਾਕੀ ਜਿਵੇਂ ਤੁਸੀਂ ਮੈਨੂੰ ਕਿਹਾ, ਮੈਂ ਸਾਰੀਆਂ ਗੱਲਾਂ ਦਾ ਧਿਆਨ ਰੱਖੂੰਗੀ ਮੰਮੀ।
ਹਾਂ ਬਸ ਧਿਆਨ ਰੱਖੀ, ਜੇ ਤੈਨੂੰ ਪੰਜ ਤਿੰਨ ਬੋਲਣਗੇ ਤਾਂ ਆਪਦੇ ਡੈਡੀ ਨੂੰ ਫੋਨ ਕਰਦੀ ਜਾਂ ਮੈਨੂੰ ਕਰਦੀ। ਬਾਕੀ ਇੰਨੀ ਹਿੰਮਤ ਇਹਨਾਂ ਦੀ ਮੈਨੂੰ ਲੱਗਦਾ ਨਹੀਂ ਵੀ ਹੈਗੀ ਹੈ ਤੈਨੂੰ ਕੁਛ ਬੋਲਣਗੇ।
ਹਾਂ, ਉਹ ਨਹੀਂ ਨਹੀਂ, ਇਹ ਬੋਲ ਹੀ ਨਹੀਂ ਸਕਦੇ ਆਪਣੇ ਮੂਹਰੇ। ਇਹ ਬੋਲਣ ਜੋਗੇ ਆਪਾਂ ਪਹਿਲਾਂ ਵੀ ਨਹੀਂ ਛੱਡੇ ਤੇ ਬੋਲ ਇਹ ਹੁਣ ਵੀ ਨਹੀਂ ਸਕਦੇ। ਪੈਸਾ, ਮੈਂ ਊਂ ਤਾਂ ਭਰੋਸਾ ਰੱਖਦਾ ਪਰਮਾਤਮਾ 'ਤੇ, ਪਰ ਪੈਸੇ ਨਾਲ ਅੱਜ ਕੱਲ੍ਹ ਕੀ ਨਹੀਂ ਖਰੀਦਿਆ ਜਾਂਦਾ, ਸਭ ਕੁਝ ਖਰੀਦਿਆ ਜਾਂਦਾ ਹੈ।
ਗੱਲ ਤਾਂ ਤੁਹਾਡੀ ਸਹੀ ਹੈ ਜੀ, ਰਿਸ਼ਤੇ ਨਾਤੇ ਸਾਰੇ ਪੈਸਿਆਂ ਨਾਲ ਨੇ। ਜਿਹਦੀ ਜੇਬ ਖਾਲੀ ਹੈ ਨਾ, ਉਹਦਾ ਕੋਈ ਰਿਸ਼ਤਾ ਨਾਤਾ ਨਹੀਂ, ਉਹਦਾ ਪਰਿਵਾਰ ਵੀ ਨਹੀਂ ਆਪਦਾ ਬਣਦਾ। ਫਿਰ ਆਪਣੇ ਲਈ ਤਾਂ ਇੰਨਾ ਕੁਛ ਦਿੱਤਾ ਹੈ ਪਰਮਾਤਮਾ ਨੇ।
ਨਾਲੇ ਮੇਰੀ ਗੱਲ ਸੁਣ ਪੁੱਤ, ਆ ਤੇਰਾ ਸਹੁਰਾ ਕੱਪੜੇ ਦਾ ਕੰਮ ਕਰਦਾ ਨਾ,
ਹਾਂਜੀ ਪਾਪਾ।
ਮੇਰਾ ਨਾ ਕੱਪੜੇ ਦੇ ਮਿੱਲਾਂ ਵਾਲਿਆਂ ਨਾਲ ਯਾਰੀ ਦੋਸਤੀ ਹੈ। ਮੈਂ ਇਹਨੂੰ ਪਤਾ ਵੀ ਨਹੀਂ ਲੱਗਣ ਦਿੰਦਾ, ਇਹਦੀ ਦੁਕਾਨ ਨਾ ਨਾ ਕੱਪੜੇ ਦੇ ਥਾਨਾਂ ਨਾਲ ਭਰ ਦੂੰ, ਇਹਨੂੰ ਪਤਾ ਵੀ ਨਹੀਂ ਲੱਗਣਾ ਕਿੱਧਰੋਂ ਆਈ ਹੈ। ਇਹਨੂੰ ਤਾਂ ਮੈਂ ਕੰਮ 'ਚ ਹੀ ਇੰਨਾ ਉਲਝਾ ਦੂੰਗਾ, ਆਹ ਚੀਜ਼ਾਂ ਹੀ ਭੁਲਾ ਦੂੰ ਇਹਨੂੰ ਮੈਂ।
ਚੱਲ ਕੋਈ ਗੱਲ ਨਹੀਂ ਜੀ,
ਬਸ ਪਾਪਾ, ਮੰਮੀ ਜਿਵੇਂ ਤੁਹਾਨੂੰ ਠੀਕ ਲੱਗਦਾ, ਮੈਂ ਤਾਂ ਤੁਹਾਡੇ ਨਾਲ ਆ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰਨਾ।
ਬਸ ਤੂੰ ਬਸ ਸਾਨੂੰ ਨਾ ਹੱਸਿਆ ਕਰ, ਤੇਰੀ ਮਾਂ ਨੂੰ ਹੱਸ ਕੇ ਦਿਖਾ।
ਖੁਸ਼ ਰਿਹਾ ਕਰ ਤੈਨੂੰ ਪੁੱਤ, ਠੀਕ ਹੈ? ਹਾਂ ਖੁਸ਼ ਰਿਹਾ ਕਰ।
ਹਾਂਜੀ ਮੰਮੀ।
ਚਲੋ ਠੀਕ ਹੈ ਜੀ, ਫਿਰ ਚੱਲੀਏ ਆਪਾਂ।
ਹਾਂ ਭਗਵਾਨ ਨੇ ਹੁਣ ਆਪਾਂ ਨੂੰ ਜਾਣਾ ਤਾਂ ਪਊਗਾ ਹੀ। ਚੱਲ ਪੁੱਤ, ਕੋਈ ਫਿਕਰ ਨਾ ਕਰੀ, ਠੀਕ ਹੈ?
ਠੀਕ ਹੈ ਪਾਪਾ ਜੀ।
ਮਾੜੀ ਵੀ ਗੱਲ ਹੋਈ ਬੁਲਾ ਲਈ ਤਾਂ ਤੇਰਾ ਪਾਪਾ ਹਾਜ਼ਰ ਨਾਲ ਦੀ ਨਾਲ, ਠੀਕ ਹੈ? ਚੱਲੀਏ ਫਿਰ ਭਗਵਾਨ ਨੇ, ਚਲੋ
ਹਾਂਜੀ ਚੱਲ ਠੀਕ ਹੈ ਪੁੱਤ, ਆਪਦਾ ਧਿਆਨ ਰੱਖੀ ਚੰਗਾ।
ਠੀਕ ਹੈ। ਹਾਂਜੀ ਮੰਮੀ।
ਕਿਸੇ ਚੀਜ਼ ਦੀ ਲੋੜ ਹੋਈ ਸਾਨੂੰ ਫੋਨ ਕਰਦੀ।
ਕੋਈ ਗੱਲ ਨਹੀਂ ਮੰਮੀ, ਮੈਂ ਤੁਹਾਨੂੰ ਫੋਨ ਕਰ ਦੂੰਗੀ।
ਠੀਕ ਹੈ ਪੁੱਤ, ਚਲੋ ਜੀ।
ਚਲੋ ਆਓ।
ਨਿਬੜ ਗਏ ਕੁੜੇ ਕੰਮ?
ਹਾਂਜੀ ਭੈਣੇ, ਅਸੀਂ ਨਾ ਸਾਰਾ ਕੰਮ ਨਿਬੇੜਤਾ ਵੀ ਕੁਛ ਕੁ ਰਹਿ ਗਿਆ ਹੁਣ, ਐਂ ਵੀ ਤਿੰਨ ਚਾਰ ਦਿਨ ਤਾਂ ਲੱਗਣਗੇ ਹਜੇ ਚੱਜ ਨਾਲ ਸਫਾਈ ਕਰਨ ਚ ਫਿਰ।
ਹਾਂ, ਐ ਤਾਂ ਲੱਗਣਗੇ, ਧੋਣਾ ਧੋਣਾ ਵੀ ਪਊਗਾ।
ਹੁਣ ਆਥਣ ਹੋ ਗਿਆ। ਹਾਂਜੀ, ਕੱਲ ਨੂੰ ਪੈਪ ਲਾ ਕੇ ਸਾਰਾ ਧੋ ਦੂੰਗੀ।
ਹਾਂ, ਤੂੰ ਟਾਈਮ ਨਾ ਆ ਜੀ ਨਾ, ਘਰੋਂ ਸੁਨੇਹਾ ਨਿਕਲੀ।
ਮੈਂ ਹਾਂ ਬਸ ਮੈਂ ਛੇ ਵਜੇ ਨਾਲ ਤੁਹਾਡੇ ਕੋਲ ਆ ਜਾਊਂਗੀ।
ਤੇ ਜਿਹੜੇ ਉਹ ਦੂ ਦੂਜੇ ਘਰ ਦੇ ਜਾਂਦੀ ਸੀ ਨਾ, ਉਹਨਾਂ ਨੂੰ ਚਾਰ ਦਿਨ ਜਵਾਬ ਦੇ ਦੇ।
ਠੀਕ ਹੈ ਜੀ।
ਉਹੀ ਮੈਂ ਤੈਨੂੰ ਸੌ ਦੋ ਸੌ ਵੱਧ ਦੇ ਦੂੰ ਇੱਧਰੋਂ।
ਠੀਕ ਹੈ ਜੀ।
ਤੇ ਆ ਨਾ ਕੱਪੜੇ ਹੈਗੇ ਮੇਰੀ ਨਣਦ ਦੀ ਕੁੜੀ ਦੇ, ਉਹ ਇੱਥੇ ਆਉਂਦੀ ਹੁੰਦੀ, ਦੋ ਦੋ ਮਹੀਨੇ ਲਾ ਜਾਂਦੀ ਹੈਗੀ ਸਾਡੇ ਕੋਲ। ਤੇ ਹੁਣ ਸਰਗੁਣ ਦੇ ਤਾਂ ਆਉਂਦੇ ਨਹੀਂ ਹੈਗੇ ਨਾ, ਉਹ ਪੁਰਾਣੇ ਪਾਵੇ ਤੇ ਇਹ ਪਾ ਲੂਗੀ ਤੇਰੀ ਕੁੜੀ।
ਹਾਂ।
ਸੋਹਣਾ ਸੂਟ ਦਾ ਇਹ ਪਾ ਲੂਗੀ, ਕੋਈ ਗੱਲ ਨਹੀਂ।
ਸੂਟ ਬਥੇਰਾ ਸੋਹਣਾ ਗਾ, ਪੰਦਰਾਂ ਸੌ ਦਾ ਬਣਿਆ ਸੀ ਇਹ।
ਅੱਛਾ, ਹਾਂ ਹਾਂ, ਚਲੋ ਕੋਈ ਗੱਲ ਨਹੀਂ, ਇਹ ਪਾ ਲਿਆ ਕਰੂਗੀ ਜੀ।
ਹਾਂ, ਪਾ ਲਈ ਕੁੜੀਏ, ਚੰਗਾ।
ਠੀਕ ਹੈ ਆਂਟੀ, ਪਾ ਲੂੰਗੀ।
ਚਲੋ ਠੀਕ ਹੈ, ਹੁਣ ਅਸੀਂ ਜਾਂਦੇ ਹਾਂ ਫਿਰ, ਹੱਥ ਨੂੰ ਹੋਈ ਜਾਂਦੇ ਆ।
ਤੇ ਉੱਥੇ ਨਾ ਮੈਂ ਸਬਜ਼ੀ ਪਾ ਕੇ ਧਰੀ ਹੈਗੀ, ਰਾਤ ਬਣਾਈ ਸੀ ਅਸੀਂ, ਵੱਧ ਬਣ ਗਈ ਸੀ, ਉਹ ਲੈ ਜੀ।
ਅੱਛਾ, ਠੀਕ ਹੈ ਜੀ।
ਠੀਕ ਹੈ। ਤੂੰ ਐ ਝਾਕੀ ਜਾਂਦਾ ਬਾਪੂ ਪੀਟਰ ਪੀਟਰ।
ਮੈਂ ਤਾਂ ਕੱਪੜੇ ਕਹਿੰਦਾ ਸੀ ਕਿੱਥੋਂ ਕਿ ਉਹ ਜਿਹੜੀ ਦੇ ਕੇ ਗਈ ਸੀ ਗੁੱਡੀ ਉਹ ਆ।
ਲੈ, ਮੈਂ ਤੈਨੂੰ ਦੱਸੀ ਤੇ ਜਾਨੀ ਹੈਗੀ, ਆਪਣੀ ਪਾਲੀ ਦੀ ਕੁੜੀ ਦੇ ਆ।
ਤੇ ਸਰਗਣ ਕਹਿੰਦੀ ਪਾਉਂਦੀ ਨਹੀਂ ਮੈਂ।
ਉਹ ਹੁਣ ਪੁਰਾਣੇ, ਉਹ ਨੱਕ ਮਾਰਦੀ ਆ, ਉਹ ਬੜੇ ਪਾਉਂਦੀ ਹੈਗੀ।
ਚੱਲ ਫਿਰ ਇਹ- ਇਹਨਾਂ ਦੀ ਕੁੜੀ ਪਾ ਲੂ, ਕੰਮ ਤਾਂ ਆ ਜਾਣਗੇ।
ਹੋਰ ਪਾਲੂ।
ਤੇ
ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਨਾ ਕੱਪੜੇ ਦੇ ਕੇ ਵਡਿਆਈ ਹੈਗੀ।
ਠੀਕ
ਉਹ ਜਿਹੜੀ ਕੁੜੀ ਹੈਗੀ ਉਹਨੂੰ ਭੋਰਾ ਕੰਮ ਤੇ ਨਹੀਂ ਲਾਉਂਦੀ, ਸਿਰ ਤੇ ਬਿਠਾਈ ਬੈਠੀ ਆ। ਅੱਜ ਮੈਂ ਵਾਹਵਾ ਕੰਮ ਕਰਾਇਆ ਉਹਦੀ ਕੁੜੀ ਤੋਂ, ਇੰਨੇ ਨਾਲ ਖੁਸ਼ ਰਹੂ ਉਹ।
ਕੰਮ ਤਾਂ ਵਧੀਆ ਕਰਦੇ ਐ।
ਕੰਮ ਤਾਂ ਵਧੀਆ ਕਰਦੀਆਂ ਨੇ।
ਤੇ ਉਹ ਐਂ ਕਹਿਣਾ ਮੈਂ ਆਪ- ਆਪਣੇ ਗੁੱਡੀਆਂ 'ਚ ਨਾ ਇਹਨੂੰ ਬਿਠਾਇਆ ਕਰੇ ਇਹਨੇ ਕੁੜੀ ਨੂੰ। ਇਹਦਾ ਕੁੜੀ ਦਾ ਥੋੜ੍ਹਾ ਜਿਹਾ ਪਿੰਡ 'ਚ ਗੱਲਾਂ ਜਿਹਾ ਕਰਦੇ, ਕਿਹੜਾ ਐਡਾ ਚੰਗਾ ਜਿਹਾ ਨਹੀਂ ਸੀ ਉਹ ਪਿੱਛੋਂ।
ਨਾ ਨਾ, ਆਹ ਗੱਲ ਤੋਂ ਤਾਂ ਬਾਪੂ ਦੂਰ ਹੀ ਰਹਿ ਤੂੰ।
ਚਾਲ ਚੱਲਣ ਜਾ।
ਵੈਸੇ ਦੇਖਣ 'ਚ ਤਾਂ ਨਹੀਂ ਲੱਗਦੀ, ਦੇਖਣ 'ਚ ਤਾਂ ਠੀਕ ਆ, ਐਵੇਂ ਹੀ ਕਹਿੰਦੇ ਹੁੰਦੇ ਆ ਕਹਿਣਾ ਵੀ ਮਾੜਾ ਹਨਾ। ਕਰੈਕਟਰ ਦੀ ਤਾਂ ਮੈਨੂੰ ਠੀਕ ਲੱਗਦੀ ਹੈਗੀ। ਉਹ ਕੁੜੀ ਜਾਂ ਆਪਣੀਆਂ ਕੁੜੀਆਂ ਤੋਂ ਮੈਂ ਉਹਦੀ ਕੁੜੀ ਨੂੰ ਦੂਰ ਹੀ ਰੱਖੂੰਗੀ। ਕੰਮ 'ਚ ਫਸਾਤੀਆਂ, ਪੰਦਰਾਂ ਸੌ 'ਚ ਦੋ ਕੰਮ ਵਾਲੀਆਂ ਕੀ ਮਾੜੀਆਂ ਨੇ, ਨਾਲੇ ਉਹਦੀ ਕੁੜੀ ਕਰਿਆ ਕਰੂਗੀ, ਨਾਲੇ ਉਹ ਕਰਿਆ ਕਰੂਗੀ।
ਊਂ ਕਮਾਲ ਹੈ, ਹਜੇ ਇੰਨੇ ਘੱਟ ਪੈਸਿਆਂ 'ਚ ਕੋਈ ਕੰਮ ਕਰਦਾ ਨਹੀਂ ਗਾ ਪਿੰਡਾਂ 'ਚ, ਪਤਾ ਨਹੀਂ ਕਿਵੇਂ ਕਰੀ ਜਾਂਦੇ ਆ।
ਹੁਣ ਲੈ ਮਜਬੂਰੀ ਹੈ ਜੇ ਰੋਟੀ ਨਹੀਂ ਖਾਣ ਨੂੰ ਹੈਗੀ। ਹੁਣ ਮੇਰੀ ਗੱਲ ਸੁਣ, ਸਬਜ਼ੀ ਦੇਤੀ ਮੈਂ, ਡੋਲਣੀ ਵੀ ਸੀਗੀ, ਇੰਨੇ 'ਚ ਖੁਸ਼ ਹੋ ਜਾਂਦੀ ਹੈਗੀ, ਭੱਜ ਭੱਜ ਕੰਮ ਕਰਦੀ ਹੈ। ਇੱਕ ਗੱਲ ਹੈਗੀ ਹੈ, ਇੰਨੀ ਜਾਨ ਪਤਾ ਨਹੀਂ ਕਿਵੇਂ ਹੈਗੀ, ਮਿੰਟੋ ਮਿੰਟ ਕੰਮ ਨਿਮੇੜਤਾ ਪਸ਼ੂਆਂ ਵਾਲੇ 'ਚ ਸਾਰਾ। ਮੈਂ ਤਾਂ ਹੈਰਾਨ ਮੰਨ ਗਈ।
ਚੱਲ ਉਹ ਤਾਂ ਮੈਂ ਕੰਮ ਤਾਂ ਕਰਾਈ ਸਰ, ਝਿੜਕੀ ਝੁੜਕੀ ਨਾ ਬਾਹਲਾ, ਕਈ ਵਾਰ ਹਟ ਵੀ ਨਾ ਜਾਂ ਫਿਰ ਮੈਂ ਔਖਾ ਹੋ ਜੂ ਤਾਂ ਮੈਂ ਇੰਨੇ ਕੰਮ ਵਾਲੀ ਭਰਨੀ।
ਨਾ, ਮੈਂ ਝਿੜਕਦੀ ਨਹੀਂ ਹੈਗੀ ਤੇ ਵਿਸ਼ਵਾਸ ਵੀ ਨਹੀਂ ਕਰਦੀ, ਦੋਨੇ ਗੱਲਾਂ ਹੀ ਆ। ਰਹੂੰ ਵੀ ਮੂੰਹ ਨਾਲ ਮਿੱਠੀ ਮੈਂ ਇਹਨਾਂ ਨਾਲ।
ਚੱਲ ਚੰਗੀ ਗੱਲ ਹੈ, ਕੰਮ ਭਾਵੇਂ ਕਿੰਨਾ ਲਈ ਚੱਲ ਵੜਿਆ ਕੇ ਲਈ ਜਾਵੇ।
ਹਾਂ, ਬੜਿਆ ਕੀ ਹੁਣ ਕੁੜੀ ਨੂੰ ਬੜਿਆ ਕੇ ਰੱਖਿਆ, ਖੀਰ ਖੂਰ ਖਵਾਤੀ ਉਹਨੇ, ਚੌਂਤਰਾ ਸਾਰਾ ਸਾਫ਼ ਕਰਤਾ।
ਹੂੰ ਤਾਂ ਚੱਲ ਜਿੰਨਾ ਕਹਾ ਸਾਰਾ ਕੰਮ ਕਮਰੇ ਸਾਰੇ ਸਾਫ਼ ਕਰਾ ਦੀ।
ਤੂੰ ਨਾ ਬੋਲੀ ਜਾਈ ਕਿਤੇ, ਕਹਦੀ ਆਏ ਬਾਪੂ ਤੇਰਾ ਨਹੀਂ ਪਤਾ ਲੱਗਦਾ ਦਿਮਾਗ ਕਿਹੜੇ ਵੇਲੇ ਹੱਲ ਜਾਂਦਾ।
ਨਾ ਨਾ, ਮੈਂ ਤਾਂ ਮੈਂ ਤਾਂ ਇਹਨੂੰ ਕੁਛ ਨਹੀਂ ਕਹਿੰਦਾ।
ਮੈਨੂੰ ਕੁਛ ਹੋਰ ਕਹਿ ਦੇਣਾ, ਉਹਨਾਂ ਨੂੰ ਕੁਛ ਹੋਰ ਬੋਲਦੇ ਤੂੰ।
ਨਾ ਨਾ, ਮੈਂ ਤਾਂ ਕੁਛ ਨਹੀਂ, ਮੈਂ ਤਾਂ ਖੇਤ ਜਾਣਾ ਹੁੰਦਾ ਬਸ, ਰੋਟੀ ਪਾਣੀ ਬੰਨ ਦਿਆ ਕਰੋ।
ਹੋਰ ਕਿਤੇ ਮੈਨੂੰ ਉਹਦੀ ਆਵਾਜ਼ ਮਾਰ ਕੇ ਕਹਿ ਦੇਣਾ ਗੱਲ ਸੁਣੀ ਪੁੱਤ, ਹਾਂ ਆਏ ਆ, ਤੂੰ ਮੇਰੀ ਗੱਲ 'ਚ ਨਾ ਹੀ ਬੋਲਿਆ ਕਰ।
ਖੇਤ ਕੰਮ ਵਾਹਵਾ ਨਾ ਹੋਣਾ। ਨਾ ਨਾ, ਹੁਣ ਨਹੀਂ ਮੈਂ ਬੋਲਦਾ।
ਆਹੋ, ਚੱਲ ਮੈਂ ਚਾਹ ਬਣਾ ਕੇ ਦਿੰਨੀ ਆ ਤੈਨੂੰ ਘੁੱਟ।
ਮੈਂ ਚਾਹ ਬਣਾ ਲਾਂ, ਫਿਰ ਮੈਂ ਖੇਤ ਗੇੜਾ ਮਾਰ ਆਊਂਗਾ ਕੰਮ ਕਰੀ।
ਮਾਰੇ ਹੀ ਮਾਰੇ ਹੀ।
ਮੰਮੀ।
ਹਾਂ ਪੁੱਤ।
ਦੇਖੀ ਐਵੇਂ ਮੇਰੀ ਗੁੱਡੀ ਦੀ ਤਾਂ ਦੇਖੀ ਬਾਂਹ ਜਿਹੀ ਟੁੱਟ ਗਈ।
ਓਹੋ, ਆ ਹੁਣੇ ਤਾਂ ਨਵੀਂ ਲਿਆ ਕੇ ਦਿੱਤੀ ਸੀ, ਐ ਕਿਵੇਂ ਤੋੜ ਲਈ ਬਾਂਹ ਇਹਦੀ? ਕਿੱਥੇ ਸੁੱਟਤੀ?
ਪਤਾ ਨਹੀਂ, ਮਿਲੀ ਨਹੀਂ ਜਾਂਦੀ, ਮੈਂ ਤਾਂ ਅੰਦਰ ਸਾਰੇ ਕਿਤੇ ਵੇਖ ਲਈ।
ਚੱਲ ਕੋਈ ਨਾ, ਜਦੋਂ ਮੈਂ ਝਾੜੂ ਕੱਢਿਆ ਬਿੱਡਾਂ ਥੱਲੇ ਦੀ ਉਦੋਂ ਦੇਖ ਲੂੰਗੀ ਕਿੱਥੇ ਸੁੱਟਤੀ ਹੋਊਗੀ। ਤੂੰ ਐਨ ਬਾਹਰ ਲੈ ਕੇ ਗਈ ਸੀ ਇਹਨੂੰ?
ਨਾ। ਹਾਂ ਹਾਂ ਹਾਂ, ਉਹਨੇ ਪ੍ਰੀਤੋ ਨੇ ਫੜੀ ਸੀਗੀ।
ਚੱਲ ਕੋਈ ਨਾ। ਹੈਂ? ਹਾਏ, ਉਹਨੇ ਨਾ ਤੋੜਤੀ। ਚੱਲ ਕੋਈ ਨਾ ਪੁੱਤ, ਕੋਈ ਨਾ।
ਐਂ ਕਰੀ ਮੰਮੀ, ਨਹੀਂ ਮਿਲਦੀ ਨਾ ਮਿਲਣ, ਮੈਨੂੰ ਹੋਰ ਲਿਆ ਦੇਂਗੀ ਨਵੀਂ ਗੁੱਡੀ?
ਹਾਂ ਹਾਂ, ਕੋਈ ਨਾ ਪੁੱਤ, ਜਦੋਂ ਮੈਂ ਗਈ ਨਾ ਮੰਡੀ ਕਿਤੇ ਤੇ ਤੈਨੂੰ ਉਦੋਂ ਲਿਆ ਦੂੰਗੀ।
ਹੂੰ।
ਹੈਂ?
ਇਹਦੇ ਨਾਲ ਦੀ ਲਿਆ ਦੀ, ਮੈਨੂੰ ਸੋਹਣੀ ਲੱਗਦੀ ਇਹ।
ਹਾਂ, ਆ ਵੇਖ ਤੂੰ ਕਿੱਡੇ ਸੋਹਣੇ ਕੱਪੜੇ ਪਾਏ ਤੇ ਬਣਾ ਕੇ, ਹੈਂ ਤੂੰ ਆਪ ਪਾਏ ਆ ਇਹ?
ਹੂੰ। ਹਾਂ।
ਵੇਖ ਲੈ ਕਿੱਡੇ ਸੋਹਣੇ ਆਏ। ਲੈ ਦੱਸ, ਤੂੰ ਤਾਂ ਐਂ ਬਣ ਜਾਏਗੀ ਮੈਨੂੰ ਲੱਗਦਾ, ਐਂ ਕੱਪੜੇ ਸਿਉਣ ਲੱਗ ਜਾਏਗੀ ਨਾ ਤੂੰ ਤਾਂ। ਵੇਖ ਲੈ ਕਿੱਡੀ ਸੋਹਣੀ ਡਰੈਸ ਬਣਾਤੀ ਇਹਦੀ, ਵੇਖ ਲੈ। ਹਾਂ, ਸੋਹਣੀ ਹੈ ਪੁੱਤ, ਰੱਖ ਦੇ।
ਮੰਮੀ, ਮੈਂ ਕਹਿੰਦੀ ਸੀ, ਮੈਂ ਉਧਰ ਆਂਟੀ ਕੇ ਘਰੇ ਵਗ ਜਾ?
ਹਾਂ ਤੂੰ ਪੁੱਤ ਉੱਥੇ ਇਕੱਲੀ ਜਾ ਕੇ ਕੀ ਕਰੇਂਗੀ? ਬਸ ਮੈਂ ਪਾਣੀ ਗਰਮ ਕਰੀ ਜਾਂਦੀ, ਕੱਪੜੇ ਧੋਣ ਵਾਲੇ ਰਹਿ ਗਏ ਮੇਰੇ, ਤੇ ਉਹਦੇ ਬਾਅਦ ਕੱਪੜੇ ਧੋ ਕੇ ਫੇਰ ਆਪਾਂ ਚੱਲਦੇ ਹਾਂ।
ਓਹੋ, ਮੈਂ ਕੱਲੀ ਨਹੀਂ, ਉਹ ਨਾ ਆਂਟੀ ਨੇ ਮੈਨੂੰ ਐਂ ਕਿਹਾ ਸੀਗਾ ਕੱਲ, ਕਹਿੰਦੀ ਜਵਾਕਾਂ ਨੂੰ ਨਾ ਛੁੱਟੀਆਂ ਨੇ, ਉਹਨੂੰ ਜਸਮੀਤ ਤੇ ਸਰਗੁਣ ਦੋਨਾਂ ਨੂੰ ਛੁੱਟੀਆਂ ਨੇ ਸਕੂਲਾਂ ਦੀਆਂ, ਤੇ ਤਾਂ ਕਰਕੇ ਮੈਂ ਉਹਨਾਂ ਨਾਲ ਖੇਡ ਲੂੰਗੀ, ਮੈਂ ਵਗ ਜਾਣੀ ਆ।
ਹੂੰ ਹੂੰ ਅੱਛਾ।
ਮੰਮੀ, ਤੂੰ ਆ ਤਾਂ ਇੱਧਰ ਹੋ ਜਾ ਨਾ,
ਉਹ ਪਤਾ ਨਹੀਂ ਅੱਗ ਨਹੀਂ ਮੱਚੀ, ਪਤਾ ਨਹੀਂ ਕੀ ਹੋ ਗਿਆ, ਮੱਚ ਪਈ।
ਇੱਧਰ ਹੋ ਜਾ।
ਮੇਰੀ ਗੱਲ ਸੁਣ ਪੁੱਤ, ਚੱਲ ਜਵਾਕਾਂ ਨਾਲ ਤਾਂ ਖੇਡ ਲਈ, ਮੈਂ ਤੈਨੂੰ ਐ ਨਹੀਂ ਕਹਿੰਦੀ ਜਵਾਕਾਂ ਨਾਲ ਨਾ ਖੇਡ, ਤੇ ਮੈਂ ਤੇਰੇ ਨਾਲ ਜਾਊਂਗੀ।
ਹੂੰ।
ਹੈਂ, ਤੂੰ ਤਾਂ ਹਜੇ ਇੱਕ ਵਾਰੀ ਉੱਥੇ ਗਈ ਹੈ, ਤੈਨੂੰ ਰਸਤੇ ਦਾ ਕੀ ਪਤਾ, ਨਾਲੇ ਇਕੱਲੀ ਕਿਵੇਂ ਜਾਏਂਗੀ?
ਨਹੀਂ ਮੰਮੀ, ਮੈਨੂੰ ਰਾਹ ਦਾ ਪਤਾ ਹੈ, ਜਦੋਂ ਆਪਾਂ ਆਈ ਜਾਂਦੇ ਸੀ ਨਾ, ਮੈਂ ਸਾਰੀਆਂ ਗਲੀਆਂ ਦੇਖ ਲਈ ਸੀ ਵੀ ਕਿੱਧਰ ਕਿੱਧਰ ਦੀ ਜਾਣਾ ਹੈ।
ਤੇ ਕੋਈ ਨਾ ਪੁੱਤ, ਫਿਰ ਅੱਧੇ ਘੰਟੇ ਨਾਲ ਕੀ ਹੁੰਦਾ, ਤੂੰ ਮੇਰੇ ਨਾਲ ਹੀ ਵਗ ਜੀ, ਇੰਨੀ ਕਾਹਲੀ ਕਾਹਤੋਂ ਕਰੀ ਜਾਂਦੀ ਆ?
ਨਹੀਂ ਮੰਮੀ, ਤੇਰੇ ਤਾਂ ਹਜੇ ਬਹੁਤ ਕੰਮ ਪਏ ਨੇ, ਤੂੰ ਤਾਂ ਹਜੇ ਲੇਟ ਕਰਵਾ ਦੇਂਗੀ ਮੈਨੂੰ, ਮੈਂ ਤਾਂ ਉਹਨਾਂ ਨਾਲ ਜਾ ਕੇ ਖੇਡਦੀ ਆ, ਵਗ ਜਾ।
ਨਹੀਂ ਪੁੱਤ, ਹਜੇ ਨਹੀਂ ਜਾਣਾ, ਮੇਰੇ ਨਾਲ ਹੀ ਜਾਈ, ਮੈਂ ਇਕੱਲੀ ਨਹੀਂ ਤੋਰਦੀ ਤੈਨੂੰ।
ਮੰਮੀ, ਐਂ ਕਾਹਤੋਂ ਕਰਦੀ ਹੁੰਨੀ ਆ?
ਚੱਲ ਚੰਗਾ ਵਗ ਜਾ। ਮੇਰੀ ਗੱਲ ਸੁਣ, ਜਾ ਤਾਂ ਵੜ, ਘਰ ਦਾ ਪਤਾ ਨਾ ਪੱਕਾ?
ਹਾਂ। ਹਾਂ, ਮੈਨੂੰ ਪਤਾ ਹੈ।
ਧਿਆਨ ਨਾਲ ਜਾਈ, ਸੜਕ ਤੇ ਨਹੀਂ ਤੁਰਨਾ, ਪਾਸੇ ਹੋ ਕੇ ਤੁਰੀ, ਤੇ ਨਿਗਾਹ ਨਾਲ ਜਾਈ, ਕਿਤੇ ਹੋਰ ਐਂ ਫ- ਫੇਰੀਆਂ ਪਾਉਂਦੀ ਜਾਵੇਂ, ਪਤਾ ਨਹੀਂ ਲੱਗੇ ਕੀ ਹੋਈ ਜਾਂਦਾ ਆਸੇ ਪਾਸੇ।
ਚੰਗਾ। ਧਿਆਨ ਨਾਲ ਹੀ ਜਾਊਂਗੀ, ਨਾਲੇ ਮੇਰੀ ਗੁੱਡੀ ਅੰਦਰ ਰੱਖ ਦੇਣੀ, ਨਾਲੇ ਨਾ ਤੁਸੀਂ ਆਰਾਮ ਨਾਲ ਆਈਓ ਸਾਰੇ ਕੰਮ ਕਰਕੇ, ਕੋਈ ਕਾਹਲੀ ਨਾ ਕਰਿਓ, ਚੰਗਾ?
ਆਹੋ, ਤੂੰ ਤਾਂ ਕਹਿ ਤਾ ਪੁੱਤ, ਹੈਂ ਜਿਹੜੀ ਘਰ ਦੀ ਮਾਲਕਣ ਆ ਤੂੰ, ਉਹ ਨਹੀਂ ਕਹਿੰਦੀ ਨਾ ਆਰਾਮ ਨਾਲ ਆਈ, ਅਗਲੀ ਨੇ ਸਾਰੇ ਕੰਮ ਕਰਾਉਣੇ ਆ ਮੇਰੇ ਤੋਂ।
ਉਹ ਕੋਈ ਨਾ, ਮੈਂ ਆਂਟੀ ਨੂੰ ਕਹਿ ਦੂੰਗੀ ਵੀ ਘਰੇ ਕੰਮ ਕਰੀ ਜਾਂਦੀ ਨੇ ਕੋਈ।
ਆਹੋ ਆਹੋ, ਤੇਰੀ ਸੁਣੂਗੀ ਉਹ। ਜਾ ਵਗ ਜਾ, ਜਾ ਖੇਡ ਲੈ ਤੂੰ ਜਾ ਕੇ, ਧਿਆਨ ਨਾਲ ਜਾਈ, ਉੱਥੇ ਜਾ ਕੇ ਬੈਠ ਉਹ ਨਾ ਕਰ ਲੱਗ ਜੀ ਹੁਣ ਕੋਈ ਸਮਾਨ ਫੋਨ ਆ ਛੇੜੀ ਪੁੱਤ ਉਹਨਾਂ ਦਾ।
ਚੱਲ ਮੈਂ ਜਾਨੀ ਆ ਮੰਮੀ। ਨਹੀਂ ਨਹੀਂ, ਮੈਂ ਕੁਛ ਨਹੀਂ ਛੇੜਦੀ, ਜਿਵੇਂ ਆਂਟੀ ਕਹੂਗੀ ਜਿੱਥੇ ਸਾਨੂੰ ਬਿਠਾ ਤਾ ਨਾ, ਤਿੰਨਾਂ ਜਣਿਆਂ ਨੂੰ ਉੱਥੇ ਬਹਿ ਕੇ ਖੇਡ ਲਾਂਗੇ ਅਸੀਂ।
ਹਾਂ ਆਹੋ, ਤੈਨੂੰ ਪਤਾ ਨਾ ਉਹਦੇ ਕਿਵੇਂ ਕਰਦੇ ਸੀ, ਤੂੰ ਫੁੱਲ ਛੇੜਨ ਲੱਗ ਗਈ ਸੀਗੀ। ਐਵੇਂ ਆਪਾਂ ਲਾਂਭਾ ਨਹੀਂ ਲੈਣਾ ਕਿਸੇ ਚੀਜ਼ ਦਾ, ਜਵਾਕ ਤੇ ਚੀਜ਼ ਉਹਦੇ ਆਪਦੇ ਜਵਾਕ ਤੋੜਨ ਤੇ ਨਾਮ ਤੇਰੇ ਲੱਗ ਜੇ। ਧਿਆਨ ਨਾਲ ਚੰਗਾ।
ਚੰਗਾ ਮੰਮੀ।
ਹਾਂ, ਜਾ ਜਾ ਵੜਾ ਐ ਤਾਂ।
ਠੀਕ ਹੈ, ਐਵੇਂ ਫਿਕਰ ਨਾ ਕਰੀ।
ਚੰਗਾ ਪੁੱਤ, ਵਗ ਜਾ। ਲੈ ਦੱਸ, ਇਹ ਵੀ ਨਾ ਬਾਹਲੀ ਜਿੱਦੀ ਆ, ਗੱਲ ਨਹੀਂ ਸੁਣਦੀ ਕਿਸੇ ਦੀ, ਆਪਦੀ ਮਰਜ਼ੀ ਕਰਦੀ ਆ। ਚੱਲ ਕੋਈ ਨਾ, ਖੇਡ ਲੂਗੀ ਜਵਾਕਾਂ ਨਾਲ, ਉਹ ਵੀ ਇੱਥੇ ਵਿਚਾਰੀ ਇਕੱਲੀ ਫਿਰਦੀ ਰਹਿੰਦੀ ਆ। ਚੱਲ ਪਾਣੀ ਗਰਮ ਹੋ ਗਿਆ, ਕੱਪੜੇ ਧੋਣੀ ਆ। ਚੱਲ ਛੇਤੀ ਛੇਤੀ ਕੱਪੜੇ ਧੋ ਕੇ ਹੁਣ ਜਾਵਾਂ, ਕੁੜੀ ਵੀ ਕਦੋਂ ਦੀ ਗਈ ਹੋਈ ਆ ਉਧਰ, ਮੈਨੂੰ ਤਾਂ ਡਰ ਲੱਗੀ ਜਾਂਦਾ। ਆਹੇ, ਸਾਰਾ ਕੰਮ ਪਿਆ ਉੱਧਰ ਕਰਨ ਵਾਲਾ, ਉੱਧਰ ਵੀ ਅੱਜ ਦੁਪਹਿਰ ਹੀ ਹੋ ਜੂਗੀ ਕੰਮ ਨੂੰ।
ਕੁੜੇ
ਕੀ ਕਰੀ ਜਾਨੀ ਐ?
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਮੈਂ ਤਾਂ ਬਸ ਕੱਪੜੇ ਧੋ ਕੇ ਹਟੀ ਸੀਗੀ ਹੁਣੀ।
ਅੱਛਾ, ਤੇ ਉਹ ਅੱਜ ਫਿਰ ਕੰਮ ਕਰਕੇ ਆ ਥੋੜਾ ਜਿਹਾ ਸਾਡਾ।
ਕਿਵੇਂ?
ਸਾਡੀ ਨਾ ਝਾੜੂ ਪੋਚੇ ਵਾਲੀ ਆਈ ਨਹੀਂ ਤੇ ਝਾੜੂ ਪੋਚਾ ਕਰਕੇ ਆ।
ਭੈਣੇ, ਕੰਮ ਨੂੰ ਤਾਂ ਚੱਲ ਮੈਂ ਤੈਨੂੰ ਜਵਾਬ ਦਿੰਦੀ ਨਹੀਂ ਹੈਗੀ ਹਨਾ, ਝਾੜੂ ਪੋਚਾ ਤਾਂ ਮੈਂ ਕਰ ਦੂੰ, ਪਰ ਮੈਂ ਆ ਕੇ ਕਰੂੰ ਬਾਰਾਂ ਕੁ ਵਜੇ। ਹੁਣ ਤਾਂ ਨਾ ਮੈਂ ਜਿਨ੍ਹਾਂ ਦੇ ਕੰਮ ਲੱਗੀ ਆ ਪੁਲਸੀ ਕੇ ਹਨਾ, ਉਹਨਾਂ ਦੇ ਕੰਮ ਸਾਰਾ ਹੀ ਪਿਆ ਹੋਊਗਾ ਕਰਨ ਵਾਲਾ।
ਨਾ ਵੀ ਬਾਰਾਂ ਵਜੇ ਤਾਂ ਬਾਹਲਾ ਲੇਟ ਹੋ ਜਾਊਗਾ। ਤੂੰ ਹੁਣ ਕਰਿਆ ਅੱਧੇ ਘੰਟੇ ਨਾਲ ਕੁਛ ਨਹੀਂ ਹੁੰਦਾ ਨਾ, ਜੇ ਅੱਧਾ ਘੰਟਾ ਲੇਟ ਵਗ ਜੀ, ਸਾਡੇ ਤਾਂ ਸਾਰੇ ਵੀਹ ਮਿੰਟ ਲੱਗਣਗੇ, ਤੈਨੂੰ ਬਾਹਲਾ ਟਾਈਮ ਨਹੀਂ ਲੱਗਦਾ।
ਮੈਨੂੰ ਆਇਆ ਮੁੜ ਕੇ ਉਹ ਬੋਲੂਗੀ ਮੈਨੂੰ, ਉਹਨੂੰ ਤਾਂ ਆਪ ਐ ਹੁੰਦਾ ਵੀ ਸਦਿਆਂ ਸਦਿਆਂ ਕੰਮ ਨਿਬੜ ਜੇ। ਮੈਂ ਅੱਜ ਨਾ ਇੱਥੇ ਕੱਪੜੇ ਧੋਣ ਦੀ ਲੇਟ ਹੋ ਗਈ, ਇੱਕ ਕੁੜੀ ਉੱਧਰ ਪਹਿਲਾਂ ਹੀ ਗਈ ਹੋਈ ਆ, ਤਾਂ ਕਰਕੇ ਮੈਂ ਆ ਕੇ ਤਾਂ ਮੈਂ ਲਾ ਦੂੰਗੀ। ਕਿਸੇ ਨੇ ਆਉਣਾ ਤਾਂ ਨਹੀਂ ਤੁਹਾਡੇ ਅੱਜ?
ਆਉਣਾ ਹੈ ਸਾਡੇ ਤਾਂ, ਉਹ ਮੁੰਡਾ ਜਿਹੜਾ ਮਾਸਟਰ ਹੈਗਾ, ਉਹਦੇ ਦੋਸਤ ਨੇ ਆਉਣਾ ਹੈਗਾ, ਤੇ ਤਾਂ ਕਰਕੇ ਮੈਂ ਤਾਂ ਤੈਨੂੰ ਸੱਦਣ ਆਈ ਸੀ। ਹੁਣੀ ਫੋਨ ਆਇਆ ਸੀ ਉਹਦਾ ਮੈਨੂੰ। ਤੂੰ ਐਂ ਕਰ, ਉਹ ਝਾੜੂ ਮੈਂ ਕੱਢ ਦੂੰ ਮੂਹਰੇ ਮੂਹਰੇ, ਪੋਚਾ ਤੂੰ ਲਾ ਦੀ। ਆ ਜਾ ਭੈਣ ਬਣ ਕੇ, ਛੇਤੀ ਮੁੜ ਆਈ, ਤੈਨੂੰ ਮੈਂ ਛੇਤੀ ਵਿਹਲੀ ਕਰਕੇ ਤੋਰ ਦੂੰ। ਆਏ ਨਾ ਕਰਿਆ ਕਰ ਤੂੰ ਆਪ, ਮੈਂ ਦੇਖ ਤੇਰੇ ਨਾਲ ਹਰੇਕ ਕੰਮ 'ਚ ਸਾਥ ਦਿੰਨੀ ਹੈ ਤੇਰਾ।
ਨਹੀਂ ਨਹੀਂ, ਐਂ ਤਾਂ ਭੈਣੇ ਕੋਈ ਗੱਲ ਨਹੀਂ। ਹਾਂ ਚੱਲ ਕੋਈ ਗੱਲ ਨਹੀਂ, ਫਿਰ ਮੈਂ ਉਹਨੂੰ ਫੋਨ ਕਰ ਦਿੰਨੀ ਆ ਭੈਣ ਨੂੰ। ਹੈਂ?
ਤੂੰ ਜਦੋਂ ਨੂੰ ਫੋਨ ਕਰੇਂਗੀ, ਆ ਦੋ ਲੀੜੇ ਸੁੱਕਣੇ ਪਾ ਦੇ ਤੇ ਬਾਹਰ ਡਾ ਕੇ ਆ ਜਾ। ਮੈਂ ਝਾੜੂ ਕੱਢਣ ਲੱਗਦੀ ਆ ਤੇ ਜਰਕਦੇ ਨੇ ਆ ਜਾ। ਤੇ ਪਾਣੀ ਵੀ ਬਾਲਟੀ 'ਚ ਪਾਇਆ ਪਿਆ ਮੇਰਾ ਤਾਂ।
ਬਸ ਚੱਲ ਮੈਂ ਆ ਕੇ ਲਾ ਦੇਣੀ ਪੋਚੇ।
ਤੇ ਹਾਂ ਬਸ ਪੋਚੇ ਲਾ ਦੇ ਕਰਾ ਦਾ ਉਹਦਾ ਬਸ।
ਬਸ ਚੱਲ ਫਿਰ ਮੈਂ ਆ ਗਈ, ਤੁਸੀਂ ਚਲੋ ਫਿਰ ਮੈਂ ਆਉਂਗੀ।
ਆ ਜਾ, ਮੈਂ ਚੱਲਦੀ ਆਂ।
ਹੁਣ ਦੱਸ ਕੀ ਕਰਾਂ, ਬਾਹਲੀ ਫਸੀ ਆ ਮੈਂ ਤਾਂ। ਹੁਣ ਜੇ ਇਹਨੂੰ ਜਵਾਬ ਦਿੰਨੇ ਆ ਤਾਂ ਫਿਰ ਵੀ ਅਗਲਾ ਨੱਕੋ ਬੁੱਲੋ ਲਾਉਂਦਾ। ਚਲ ਆਪ ਕੋਈ ਸਬਜ਼ੀ ਭਾਜੀ ਨੂੰ ਜਵਾਬ ਨਹੀਂ ਦਿੰਦੀ, ਦੁੱਧ ਦਾ ਵੀ ਗਲਾਸ ਦੇ ਦਿੰਦੀ ਆ ਹਨਾ, ਬਾਕੀ ਇਹਨਾਂ ਦੇ ਘਰੇ ਰਹੀ ਜਾਂਦੇ ਆ। ਹੁਣ ਜੇ ਉੱਧਰ ਲੇਟ ਜਾਊਂਗੀ ਤਾਂ ਉਹ ਤੜਫੂਗੀ। ਸੱਚੀ ਮੈਂ ਤਾਂ ਫਸ ਗਈ ਵਿਚਾਲੇ, ਕੀ ਕਰਾਂ, ਸਰਦਾ ਨਹੀਂ ਹੁਣ ਕੰਮ ਕੀਤੇ ਬਿਨਾਂ। ਚੱਲ ਮਿੰਟਾਂ 'ਚ ਪੋਚੇ ਲਾ ਕੇ ਨਾ ਫਿਰ ਉੱਧਰ ਵਗ ਜੂੰਗੀ।